ਮੈਡਮ ਸਿੱਧੂ ਦੇ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਹਮਲੇ।
ਸੀਪੀਐਸ ਨਵਜੋਤ ਕੌਰ ਸਿੱਧੂ ਵੱਲੋਂ ਕੱਲ ਆਪਣੇ ਫੇਸਬੁੱਕ ਪੇਜ ਤੇ ਕੁਝ ਫੋਟੋਆਂ ਅਪਲੋਡ ਕੀਤੀਆਂ ਗਈਆਂ ਔਰ ਉਸ ਦੇ ਨਾਲ ਇਹ ਲਿਖਿਆ ਗਿਆ ਕਿ ਸੁਖਬੀਰ ਬਾਦਲ ਦਾ ਪਾਇਲਟ ਜੋ ਪ੍ਰੋਜੈਕਟ ਹੈ ਔਰ ਬਿਨਾਂ ਪੈਟਰੋਲ ਤੋਂ ਜੋ ਕਾਰਾਂ ਨੇ ਉਹ ਪਾਣੀ ਦੇ ਵਿੱਚ ਤੈਰ ਰਹੀਆਂ ਨੇ। ਨਵਜੋਤ ਕੌਰ ਸਿੱਧੂ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਇਸ ਪੋਸਟ ਦੇ ਪਿੱਛੇ ਕੀ ਕਾਰਨ।
ਦੇਖੋ, ਸ਼ਹਿਰ ਦੇ ਵਿੱਚ ਮੈਂ ਘੁੰਮ ਰਹੀ ਸੀ, 10 ਉਦਘਾਟਨ ਸੀ ਮੇਰੇ, ਐਂਡ 1-1 ਫੁੱਟ ਤੋਂ ਲੈ ਕੇ 2-2 ਫੁੱਟ ਪਾਣੀ ਸੀਗਾ, ਕਾਰਾਂ ਖੜੀਆਂ ਹੋਈਆਂ ਸੀ, ਆਟੋ ਰਿਕਸ਼ੇ ਵਾਲੇ ਵਿੱਚ ਖੜਾ ਕੇ ਧੋ ਰਹੇ ਸੀ। ਮੈਂ ਕਹਿ ਰਹੀ ਹਾਂ, ਲੋਕਾਂ ਦਾ ਪੈਸਾ ਹੈ, ਇਹ ਪੈਸੇ ਨੂੰ ਬਹੁਤ ਕੌਨਸ਼ੀਅਸਲੀ ਸਪੈਂਡ ਕਰਨਾ ਚਾਹੀਦਾ ਹੈ। ਜਦੋਂ ਵੀ ਤੁਸੀਂ ਇਹੋ ਜਿਹੇ ਪ੍ਰੋਜੈਕਟ ਸ਼ੁਰੂ ਕਰੋ, ਲੋਕਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਕਿ ਉਸ ਜਿਹੜੀ ਲੋਕਾਂ ਦੀ ਡਿਮਾਂਡ ਹੈ ਵੀ ਕਿ ਨਹੀਂ ਉਸ ਗੱਲ ਦੀ। BRTS ਦੀ ਡਿਮਾਂਡ ਨਹੀਂ ਹੈ, ਤੁਸੀਂ ਬਣਾਇਆ। BRTS ਦੇ ਨਾਲ ਜਿਹੜੇ ਸਾਈਡ ਸਰਵਿਸ ਲੇਨਸ ਦੇਣੀਆਂ ਹੁੰਦੀਆਂ, ਉਹ ਪੈਸਾ ਕੌਣ ਖਾ ਗਿਆ? ਤੁਸੀਂ ਕਿਉਂ ਨਹੀਂ ਪਤਾ ਕੀਤਾ? ਮੇਰੇ 4 ਵਾਰਡ ਹੈ ਜਿਹੜੇ ਬਟਾਲਾ ਰੋਡ ਦੇ BRTS project ਕਰਕੇ ਡੁੱਬ ਰਹੇ ਹੈ। ਸੀਵਰੇਜ ਬੰਦ ਹੈ, ਬਲੌਕ ਹੈ, ਕੱਚੀ ਇੱਟ ਇਹਨਾਂ ਨੇ ਲਾਈ ਹੈ। ਮੈਂ ਦਿਖਾਇਆ ਕਿ ਜਿਹੜੀਆਂ ਹੌਦੀਆਂ ਬਣਾਈਆਂ ਕੱਚੀਆਂ, ਕੋਲੈਪਸ ਕਰ ਰਹੀਆਂ, ਪਿਛਲੇ ਵਾਰਡਾਂ ਨੂੰ ਡੁਬੋ ਰਹੀਆਂ। BRTS ਨੂੰ ਕੀ ਕਰਾਂਗੇ ਜਦੋਂ ਨਿਚਲਾ ਸ਼ਹਿਰ ਹੀ ਸੀਵਰ ਬਲੌਕ ਕਰਕੇ ਡੁੱਬ ਗਿਆ? ਕਿਉਂਕਿ ਸੀਵਰ ਬਲੌਕਡ ਹੈ, ਕੂੜਾ ਚੱਕ ਨਹੀਂ ਰਹੇ, ਕੂੜਾ ਉਹਦੇ ਵਿੱਚ ਹੈ। ਹਜੇ ਤੱਕ ਮੈਨੇਜਮੈਂਟ, ਅਸੀਂ ਅੰਮ੍ਰਿਤਸਰ ਨੂੰ ਬਹੁਤ ਮਾਡਲ ਸਿਟੀ ਕਹਿੰਦੇ ਆ, ਸੋ ਉਹਦਾ ਕੀ ਫਾਇਦਾ ਜਦੋਂ ਬੇਸ ਤੇ ਕੂੜਾ ਉਹਦੇ ਵਿੱਚ ਗੰਦ 'ਚ ਵੜ ਰਿਹਾ। ਮੇਰਾ ਮਤਲਬ ਸੀ, ਲੋਕਾਂ ਦਾ ਪੈਸਾ ਧਿਆਨ ਨਾਲ ਵਰਤੋ। ਜਦੋਂ ਸਾਰੇ ਸ਼ਹਿਰ ਦੀਆਂ ਸੜਕਾਂ ਪੁੱਟੀਆਂ, ਕੀ ਇਹ ਜਾਇਜ਼ ਹੈ ਕਿ ਅਸੀਂ ਰੇਨ ਵਾਟਰ ਹਾਰਵੈਸਟਿੰਗ ਨਾ ਕਰੀਏ? ਅਸੀਂ ਸੀਵਰੇਜ ਕਿਉਂ ਪਾਈਏ? ਸੀਵਰੇਜ ਸ਼ਹਿਰ ਦਾ ਡੈੱਡ ਹੈ। ਤੁਸੀਂ ਜੇ ਸੀਵਰੇਜ 'ਚ ਪਾਣੀ ਪਾਉਣ ਦੀ ਕੋਸ਼ਿਸ਼ ਕਰੋਗੇ, ਉਹ ਨਹੀਂ ਪਏਗਾ। ਉਲਟਾ ਸੀਵਰ ਦਾ ਪਾਣੀ ਸੜਕਾਂ ਤੇ ਆ ਕੇ ਲੋਕਾਂ ਦੇ ਘਰ 'ਚ ਵੜਿਆ।
ਪੋਸਟ ਤੋਂ ਇਹ ਵੀ ਲੱਗ ਰਿਹਾ ਕਿ ਤੁਸੀਂ ਸੁਖਬੀਰ ਬਾਦਲ ਦੀਆਂ ਜੋ ਪਾਣੀ ਦੇ ਵਿੱਚ ਚਲਾਈਆਂ ਜਾਣ ਵਾਲੀਆਂ ਬੱਸਾਂ, ਉਹਦਾ ਮਜ਼ਾਕ ਉਡਾਇਆ ਗਿਆ ਹੈ।
ਦੇਖੋ, ਉਹਦਾ ਫਾਇਦਾ ਕੀ? ਮੈਂ ਤਾਂ ਇਹ ਕਹਿ ਰਹੀ ਹਾਂ, ਤੁਸੀਂ ਪੈਸੇ ਕਿਉਂ ਖਰਚ ਰਹੇ ਹੋ ਜਦੋਂ ਤੁਹਾਡੇ ਕੋਲ ਨੀਚੇ ਵਾਲੇ ਲੋਕਾਂ ਦੇ, ਹਜੇ ਮੇਰੇ ਨਾਲ ਚੱਲੋ, ਮੈਂ ਇਲਾਕਾ ਦਿਖਾਨੀ ਆ, ਇੱਥੇ ਲੋਕ ਰਹਿ ਰਹੇ ਆ ਨਰਕ ਦੀ ਜ਼ਿੰਦਗੀ। ਮੇਰੇ ਇਲਾਕੇ 'ਚ ਅਸੀਂ ਉਹ ਪੈਸੇ ਪੂਰੇ ਨਹੀਂ ਕਰ ਸਕੇ। Why 300 400 crore on those projects ਜਿਹੜੇ ਇੱਕ ਇਕੱਲੇ ਦੇਖਣ ਜਾਣੇ? ਕਿਹਨੇ ਜਾਣਾ? ਕੌਣ ਜਾਂਦਾ ਹਰੀਕੇ? ਜਾਂਦੇ ਆ, ਉੱਥੇ ਚਾਹ ਮਿਲਦੀ ਨਹੀਂ, ਉੱਥੇ ਢਾਬਾ ਨਹੀਂ, ਉੱਥੇ ਬਾਥਰੂਮ ਨਹੀਂ ਹੈ। ਮੈਂ ਜਾਣੀ ਆ, ਉੱਥੇ ਇੱਕ ਚੀਜ਼ ਨਹੀਂ ਹੈ। ਐਂਡ ਜਿਹੜੀਆਂ ਬੱਸਸ ਹੈ, ਉਹ ਜਾਇਜ਼ ਵੀ ਨਹੀਂ ਹੈ। ਉਹ ਗ੍ਰੀਨ ਟ੍ਰਿਬਿਊਨਲ ਬੰਦ ਕਰੇਗਾ, ਕਿਉਂਕਿ ਹਰੀਕੇ ਪਹਿਲਾਂ ਤਾਂ ਮੰਨੋ ਬਰਡ ਸੈਂਚੁਰੀ ਹੈ। ਜਿੱਥੇ ਬਰਡ ਸੈਂਚੁਰੀ ਹੁੰਦੀ ਹੈ, you are not allowed to take noise ਵਾਲੀਆਂ ਚੀਜ਼ਾਂ, ਜਾਂ ਪਬਲਿਕ ਦੂਰੋਂ ਬਰਡ ਵਾਚ ਕਰਦੀ ਹੈ, ਉਹਨਾਂ ਨੂੰ ਡਿਸਟਰਬ ਨਹੀਂ ਕਰਦੀ। It is always a rule, so that is a waste.
ਹੋਰ ਸਵਾਲ, ਪੰਜਾਬ ਦੇ ਵਿੱਚ ਜੇਕਰ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤਾਂ ਲਗਾਤਾਰ ਗੈਂਗ ਵਾਰਸ, ਔਰ ਗੋਲੀ ਚੱਲਣ ਦੀਆਂ ਵਾਰਦਾਤਾਂ ਆਮ ਹੋ ਰਹੀਆਂ ਨੇ ਔਰ ਸੁਖਬੀਰ ਬਾਦਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਦੇ ਪਿੱਛੇ ਵੀ ਆਈਐਸਆਈ ਦਾ ਹੱਥ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ?
ਮੈਂ ਦੇਖਦੀ ਹਾਂ ਕਿ ਹਮੇਸ਼ਾ ਇਲੈਕਸ਼ਨਸ ਦੇ ਨੇੜੇ ਹੀ ਕੁਝ ਕਿਉਂ ਹੋਣਾ ਹੁੰਦਾ? 9.5 ਸਾਲ ਕੁਝ ਨਹੀਂ ਹੁੰਦਾ, ਐਂਡ ਵਾਲੇ ਟਾਈਮ 'ਚ ਕਿਉਂ ਹੁੰਦਾ? ਐਂਡ ਕੌਣ ਰਿਸਪਾਂਸਿਬਲ ਹੈ? ਕੀ ਹੋਮ ਮਿਨਿਸਟਰੀ ਰਿਸਪਾਂਸਿਬਲ ਨਹੀਂ ਹੈ? Where is the DGP? Where is the police? And where is the police assistance? ਤੁਸੀਂ ਮੇਰੇ ਨਾਲ ਚੱਲੋ, ਅੱਜ ਕਿਸੇ ਵੀ ਪੁਲਿਸ ਥਾਣੇ ਚੱਲੋ, ਉਹਨਾਂ ਕੋਲ ਪੈਟਰੋਲ ਵੀ ਨਹੀਂ ਹੁੰਦਾ। ਸਾਡੇ ਬੰਦੇ ਰੌਲਾ ਪਾ ਰਹੇ ਹੁੰਦੇ ਆ ਜੀ ਇੱਥੇ ਨਸ਼ੇੜੀਆ ਅਸੀਂ ਫੜਿਆ ਡਰੱਗਸ ਵਾਲਾ, ਉਹ ਕਹਿੰਦੇ ਜੀ ਗੱਡੀ 'ਚ ਪੈਟਰੋਲ ਹੈ ਨਹੀਂ, ਪੈਟਰੋਲਿੰਗ ਵੀ ਨਹੀਂ ਕਰਨ ਆ ਸਕਦੇ। ਸੀਸੀਟੀਵੀ ਕੈਮਰਾ ਸ਼ਹਿਰ 'ਚ ਨਹੀਂ ਲਾਏ। ਲੋਕ ਦੁਹਾਈਆਂ ਮਾਰਦੇ ਆ, ਘਰੇ ਚੋਰੀ ਹੋ ਗਈ, ਚੋਰੀ ਨਹੀਂ ਫੜੀ ਜਾਂਦੀ, ਕਿਉਂ? ਸੀਸੀਟੀਵੀ ਕੈਮਰਾ ਹੈ ਨਹੀਂ। ਲਾਈਟਾਂ ਨਹੀਂ ਜਲ ਰਹੀਆਂ, ਰਾਤ ਨੂੰ ਲੁੱਟ ਖੋਹ ਹੋ ਰਹੀ ਹੈ, ਕਿਉਂ? ਸਟਰੀਟ ਲਾਈਟਾਂ ਨਹੀਂ ਜਲ ਰਹੀਆਂ ਜੀ। ਕੌਣ ਜ਼ਿੰਮੇਵਾਰ ਹੈ? ਸੋ ਇਹ ਹਮੇਸ਼ਾ ਇਲੈਕਸ਼ਨਸ ਦੇ ਕੋਲ ਹੀ ਕਿਉਂ ਗੈਂਗ ਵਾਰਸ ਬਾਹਰ ਨਿਕਲਦੇ ਹੈ? ਸੋ ਇਹ ਤਾਂ ਹੋਮ ਮਿਨਿਸਟਰੀ ਆਨਸਰ ਕਰੇ, ਪੁਲਿਸ ਆਨਸਰ ਕਰੇ, ਮਾਹੌਲ ਨਹੀਂ ਖਰਾਬ ਕਰਨਾ ਚਾਹੀਦਾ। ਇਲੈਕਸ਼ਨ ਟਾਈਮ ਹੈ, ਹਰ ਕੋਈ ਆਪਣਾ ਆਪਣਾ ਪਾਰਟੀ ਆਪਣਾ ਮੁੱਦਾ ਰੱਖ ਰਿਹਾ, don't make it a personal issue.
ਜਿੱਦਾਂ ਇਲੈਕਸ਼ਨ ਨੇੜੇ ਆ ਰਹੀ ਹੈ, ਉਸ ਦੇ ਨਾਲ ਨਾਲ ਲੀਡਰਾਂ ਦੇ ਵਿੱਚ ਜੋ ਐਗਰੈਸ਼ਨ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਜੇਕਰ ਅਸੀਂ ਬਿਕਰਮ ਮਜੀਠੀਆ ਜੀ ਦੀ ਗੱਲ ਕਰੀਏ, ਉਹਨਾਂ ਵੱਲੋਂ ਮੁੱਛਾਂ ਨੂੰ ਤਾਅ ਦੇ ਕੇ ਤਸਵੀਰਾਂ ਖਿਚਵਾਈਆਂ ਜਾਂਦੀਆਂ। ਇਸ ਚੀਜ਼ ਨੂੰ ਤੁਸੀਂ ਕੀ ਸਮਝਦੇ ਹੋ, ਕੀ ਮੈਸੇਜ ਦੇਣਾ ਚਾਹੁੰਦਾ ਅਕਾਲੀ ਦਲ?
ਜਿਹੜੇ ਬੰਦੇ ਤੇ ਇਲਜ਼ਾਮ ਲੱਗੇ, ਜਿਹੜੇ ਬੰਦੇ ਤੇ ਸਾਰੇ ਪੰਜਾਬ ਦੇ ਲੋਕਾਂ ਨੇ, ਇੱਕ ਪਾਰਟੀ ਤੇ ਲੀਡਰਾਂ ਨੇ ਇਲਜ਼ਾਮ ਲਾਇਆ ਡਰੱਗਸ ਦਾ, ਮੈਨੂੰ ਸਮਝ ਨਹੀਂ ਆਇਆ ਕਿ ਉਹਨੂੰ ਇਸ ਗੱਲ ਦਾ ਇੰਨਾ ਵੱਡਾ ਹੰਕਾਰ ਤੇ ਮਾਨ ਕੀ ਹੋ ਗਿਆ ਵੀ ਉਹਨੂੰ ਕਿਹੜਾ ਖਿਤਾਬ ਦਿੱਤਾ ਗਿਆ ਕਿ ਮੁੱਛਾਂ ਨੂੰ ਤਾਅ ਮਾਰ ਕੇ ਅੰਦਰ ਜਾ ਰਿਹਾ ਹੈ। ਉਹ ਤਾਂ ਉਹ ਕਰਦਾ ਹੈ ਬੰਦਾ ਜਿਹਨੂੰ ਬੜਾ ਰਿਸਪੈਕਟ ਦਿੱਤੀ ਜਾ ਰਹੀ ਹੈ, ਵੀ ਉਹਨੂੰ ਬੜਾ ਆਨਰ ਕੀਤਾ ਜਾ ਰਿਹਾ ਕਿ ਉਹਨੇ ਬੜਾ ਅੱਛਾ ਕੰਮ ਕੀਤਾ। ਉਹਨੂੰ ਇਹ ਰਿਅਲਾਈਜ਼ ਕਰਨਾ ਚਾਹੀਦਾ ਕਿ ਉਹਦੇ ਤੇ ਇਲਜ਼ਾਮ ਕੀ ਲੱਗਿਆ। ਤਾਂ ਬੰਦਾ ਹਲੀਮੀ ਦੇ ਨਾਲ ਆਪਣਾ ਪੁਆਇੰਟ ਆਫ View ਉੱਥੇ ਜਾ ਕੇ ਰੱਖੇ, ਇਸ 'ਚ ਐਗਰੈਸ਼ਨ ਦੀ ਲੋੜ ਨਹੀਂ ਹੈ। ਮੈਂ ਹਮੇਸ਼ਾ ਮੰਨਦੀ ਹਾਂ, ਮਾਹੌਲ ਨੂੰ ਖਰਾਬ ਨਾ ਕਰੋ। ਹਰ ਬੰਦੇ ਨੂੰ ਰਾਈਟ ਹੈ ਪੰਜਾਬ ਦਾ, ਪੰਜਾਬੀਅਤ ਦਾ, ਪੰਜਾਬ ਨੂੰ ਬਚਾਉਣ ਦਾ। So irrespective of any political party, ਹਰ ਬੰਦਾ ਆਪਣਾ ਆਪਣਾ ਵਿਊ ਦੇਵੇ, ਲੋਕਾਂ ਨੇ ਡਿਸਾਈਡ ਕਰਨਾ ਹੈ। ਤੁਹਾਨੂੰ ਆਪਸ 'ਚ ਵਾਰ ਕਰਨ ਦੀ ਕੀ ਜ਼ਰੂਰਤ ਹੈ? ਲੈਟ ਪੀਪਲ ਡਿਸਾਈਡ ਕਿਹੜਾ ਬੰਦਾ ਚੰਗਾ ਹੈ, ਉਹਨੂੰ ਅੱਗੇ ਚੁਣਨ।
ਮੈਡਮ ਸਿੱਧੂ ਦੇ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਹਮਲੇ।